ਐ ਮਸਲਾ ਬਣ ਗਿਆ ਪੂਰਾ। ਮੁੰਡਾ ਨੇ ਮੁੰਡਾ ਕਹਿੰਦਾ ਵੀ ਗਾਣਾ ਚਾਹੀਦਾ ਮੈਨੂੰ ਰੰਗਲੇ ਪੰਜਾਬ ਵਾਲਾ। ਮੈਂ ਰੰਗਲੇ ਪੰਜਾਬ ਦੀ ਸਿਫਤ ਸਨਾਵਾਂ ਵਾਲਾ ਜਿਹੜਾ ਗੀਤ ਆ, ਉਹ ਵੱਡੇ ਨੂੰ ਦੱਸਤਾ ਵਾ ਤੇ ਉਹ ਇੱਕ ਵੀਡੀਓ ਕ੍ਰੀਏਟ ਕਰਨ ਲੱਗਾ ਵਾ। ਬੱਸ ਅੱਡਾ ਲੱਦ ਪਾਲਵਾਂ, ਲੱਦ ਪਾਲਵਾਂ ਬਿਲਕੁਲ ਟੋਲ ਪਲਾਜ਼ੇ ਦੇ ਲਾਗੇ ਆ। ਚਾਹ ਤੇ ਬ੍ਰੈਡ ਦਾ ਲੰਗਰ ਚੱਲਣ ਡਿਆ ਵਾ। ਮੈਂ ਮੰਗਾਈ ਸੀ ਐਮਾਜ਼ੋਨ ਤੇ, ਲਿਖਿਆ ਸੀ ਮੁਸਾਫਰ।
ਆਹੋ।
ਉਹਨਾਂ ਮੈਂ ਥੋੜੀ ਅੱਗੇ ਨਾਲੇ ਮੁੜ ਕੇ ਆ ਤੇ ਇੱਥੇ ਤੁਹਾਡਾ ਨਾਸ਼ਤਾ ਹੋ ਜਾਊਗਾ ਤੇ ਗਾਂਹ ਜਾਣ ਵਾਲੇ ਬਣੋਗੇ।
ਟਾਈਮ ਲੱਗ ਜਾਣਾ, ਟਾਈਮ। ਰਸ਼ ਬੜਾ ਹੋਣਾ ਯਾਰ ਤੇ ਰਸ਼ ਬੜਾ ਹੋਣਾ ਨਹੀਂ
ਹੈਂ, ਆਹੋ, ਤੇ ਜਿੱਥੇ ਜਾਂਦਾ ਵਾ ਸਾਰੇ ਟਾਇਰ ਵੇਖ ਕੇ ਹੈਰਾਨ ਹੋ ਜਾਂਦੇ ਵੀ ਤੇਰਾ ਟਾਇਰ ਕਿੱਥੇ ਗਿਆ।
World record all India without
ਏਦਾਂ ਜਾ ਕੇ ਖਿਲਾਰ ਦਿੰਦਾ ਵਾ। ਜਦੋਂ ਖਿਲਾਰਦਾ ਲੋਕੀ ਡਾਇਰੈਕਟ ਸੁਣਦੇ ਹੋ ਜਾਂਦੇ ਆ ਵੀ ਵੀ ਬੰਦਾ ਇਹ ਲੱਗਿਆ ਵਾ ਕਿ ਜਾਂ ਸਾਈਕਲ ਇਹ ਲੱਗਿਆ ਵਾ ਕਿ ਜਾਂ ਹੋ ਗਿਆ ਵਾ। ਇਹ ਤਾਂ ਬੰਦਾ ਟੂਰ ਟਰੈਵਲ ਕਰਦੇ ਆ ਵਾ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਇਹਦੇ ਲਾਗੇ ਨੇ ਸਾਡੇ ਮਾਸਟਰ ਸਾਹਿਬ ਤੇ ਜੈਕਟ ਪਾ ਕੇ ਆਇਆ ਤੇ ਅਸੀਂ ਚੱਲੇ ਕਿੱਥੇ ਸਾਨੂੰ ਇਹ ਨਹੀਂ ਪਤਾ, ਪਰ ਚੱਲੇ ਆ। ਚਲੋ ਲਓ ਜਿੱਥੇ ਲੈਣੀ ਬ੍ਰੇਕ, ਪਹਿਲੀ ਬ੍ਰੇਕ। ਤੇ ਉਧਰ ਡਿਊਟੀਆਂ ਚੱਲਣ ਡੀਆਂ ਸਾਡੀਆਂ, ਇਲੈਕਸ਼ਨ ਡਿਊਟੀਆਂ ਜਾਂ ਹੋਰ ਡਿਊਟੀਆਂ, ਉਹਦੇ ਕਰਕੇ ਦਿਮਾਗ ਜਿਹੜਾ ਅਜੇ ਉਧਰ ਲੱਗਾ ਤੇ ਕੰਮ ਕੇ ਪਾਸੇ ਫਾਈਨਲ ਲੱਗਣ ਨਹੀਂ ਡਿਆ। ਤੇ ਉੱਦਾਂ ਬੜੇ ਜਿੱਦਾਂ ਗੁਬਾਰ ਵੱਜਾ ਸੀ ਵੀ ਕਿਤੇ ਜਾਣਾ ਵਾ। ਪਹਿਲਾਂ ਜੈਸਲਮੇਰ ਦੀ ਤਿਆਰੀ ਸੀ ਅਠਾਈ ਦੀ, ਉਹ ਕੈਂਸਲ ਹੋਈ। ਫਿਰ ਬਰੋਟ ਬੀਰ ਬਿਲਿੰਗ ਦੀ ਤਿਆਰੀ ਹੋਈ ਵਨ ਨਾਈਟ ਦੀ, ਉਹ ਵੀ ਕੈਂਸਲ ਹੋ ਗਈ। ਤੇ ਹੁਣ ਆਪਾਂ ਆ ਗਏ ਆ ਵਨ ਡੇ 'ਤੇ। ਤੇ ਵਨ ਡੇ ਘਰੋਂ ਨਿਕਲਦੇ ਆਏ ਆ, ਪਰ ਇਹ ਨਹੀਂ ਪਤਾ ਵੀ ਜਾਣਾ ਕਿੱਥੇ ਆ। ਹੁਣ ਇਹ ਵੇਖਦੇ ਆ ਵੀ ਕਿੱਥੇ ਜਾਣਾ ਵਾ। ਅੱਗੇ ਜਾ ਕੇ ਜਿੱਥੇ ਬਹਿੰਦੇ ਖਲੋਂਦੇ ਆ ਤੇ ਉੱਥੇ ਜਾ ਕੇ ਸਲਾਹ ਕਰਨੇ ਆ ਤੇ ਫਿਰ ਵੇਖ ਲੈਂਦੇ ਆ ਕੀ ਕਰਨਾ।
ਦੇਖੋ ਕਿੱਦਾਂ ਕੰਪਨੀਆਂ ਨੇ ਜ਼ੋਰ ਪਾਇਆ ਵਾ, ਬਾਹਰੀ ਕੰਪਨੀਆਂ ਨੇ, ਬਰਗਰ ਕਿੰਗ, ਵੈਸਟ ਵਿਲਾ। ਕਿੰਨੀ ਜਿਹੜੀ ਜਿਹੜਾ ਜ਼ਮੀਨਾਂ ਅਕਵਾਇਰ ਹੋਣ ਡੀਆਂ ਵਾ, ਮਹਿਜ ਪੰਜ ਕਿਲੋਮੀਟਰ ਦੀ ਵਿੱਥ 'ਤੇ ਹੀ ਆ ਆਹ ਦੂਜਾ ਕੰਪਲੈਕਸ ਬਣ ਡਿਆ ਵਾ। ਅਤੇ ਇਹ ਕੋਈ ਫੂਡ ਨਹੀਂ ਆ, ਇਹ ਫਾਸਟ ਫੂਡ ਆ, ਸਪੈਸ਼ਲਾਈਜ਼ਡ ਫਾਸਟ ਫੂਡ। ਇਹਨੂੰ ਸਾਨੂੰ ਕਹਿਣਾ ਵੀ ਪੈਂਦਾ ਵਾ ਵੀ ਵਿਕਾਸ ਹੋਣ ਡਿਆ ਵਾ, ਪਰ ਹੈਗਾ ਵਿਕਾਸ ਦੇ ਨਾਂ 'ਤੇ ਵਿਨਾਸ਼ ਹੀ ਆ। ਕਿਉਂਕਿ ਪੜ੍ਹਨ ਵਿੱਚ ਆਉਂਦਾ ਵੀ ਚਾਈਨਾ ਵਿੱਚ ਪਹਿਲਾਂ ਸਬਵੇ, ਬਰਗਰ ਕਿੰਗ ਇਹਨਾਂ ਦੀ ਕੋਈ ਬ੍ਰਾਂਚ ਨਹੀਂ ਹੁੰਦੀ ਉੱਨੀ ਸੌ ਸੱਠ ਤੋਂ ਪਹਿਲਾਂ। ਅਤੇ ਚਾਈਨਾ ਵਿੱਚ ਕੈਂਸਰ ਦੀ ਪ੍ਰਤੀਸ਼ਤਤਾ ਬਹੁਤ ਘੱਟ ਸੀ, ਬਹੁਤ ਨਾ ਮਾਤਰ ਕੇਸ ਸੀ। ਅਤੇ ਉੱਨੀ ਸੌ ਸੱਠ ਵਿੱਚ ਚਾਈਨਾ ਸਰਕਾਰ ਨੇ ਮਾਨਤਾ ਦਿੱਤੀ ਇਹਨਾਂ ਨੂੰ ਵੀ ਖੋਲ੍ਹ ਲਓ ਇਹ ਚੀਜ਼ਾਂ। ਉਹਨਾਂ ਨੇ ਖੋਲ੍ਹ ਲਈਆਂ ਥਾਂ ਥਾਂ 'ਤੇ। ਅਤੇ ਉਹ ਤੋਂ ਬਾਅਦ 'ਚ ਜਿਹੜੀ ਕੈਂਸਰ ਦੀ ਜਿਹੜੀ ਆ ਨਾ ਪਰਸੈਂਟੇਜ, ਉਹ ਬਹੁਤ ਹੀ ਜ਼ਿਆਦਾ ਵੱਡੇ ਮਾਰਜਨ ਨਾਲ ਵਧੀ ਆ। ਇਹਨੂੰ ਕਹਿੰਦੇ ਆ ਫਾਸਟ ਫੂਡ, ਜਿਹੜਾ ਫਾਸਟ ਤੋਂ ਫਾਸਟ ਹੀ ਸਾਨੂੰ ਬਿਮਾਰੀਆਂ ਵੱਲ ਧੱਕ ਦਿੰਦਾ ਵਾ। ਇਹਦੇ ਵਿੱਚ ਮੇਰਾ ਆਪਣਾ ਤਜਰਬਾ ਵੀ ਹੈਗਾ। ਇਹ ਆ ਗਿਆ ਪਰਮਾਨੰਦ, ਇੱਥੋਂ ਆਇਆ ਰਾਹ ਮੁੜਦਾ ਖੱਬੇ, ਇਹ ਰਾਹ ਚੱਲ ਜਾਂਦਾ ਵਾ ਜਿਹੜੀ ਤੁਹਾਡੀ ਇੱਕ ਵਾਈਲਡ ਲਾਈਫ ਸੈਂਚਰੀ ਆ, ਮੇਰੇ ਦਿਮਾਗ 'ਚੋਂ ਨਾਂ ਨਿਕਲ ਜਾਂਦੇ ਆ, ਉਹਦਾ ਨਾਂ ਹੈਗਾ ਵਾ, ਯਾਦ ਆਊਗਾ ਦੱਸੂਗਾ, ਮੈਨੂੰ ਭੁੱਲ ਗਿਆ। ਪੰਦਰਾਂ ਕਿਲੋਮੀਟਰ ਹੈ ਇੱਥੋਂ। ਮੈਂ ਮੋਟਰਸਾਈਕਲ ਦੀ ਬ੍ਰੇਕ ਲਾਈ ਹੈ ਜੀ ਆਪਣੇ ਦੀ। ਆਹ ਅੱਜ ਆਪਣਾ ਘੋੜਾ ਵਾ। ਤੁਹਾਨੂੰ ਇੱਕ ਅਵੱਲੀ ਚੀਜ਼ ਵਿਖਾਉਣ ਲੱਗਾ ਵਾਂ। ਸਿੰਗਲ ਟਾਇਰ ਤੇ ਬੰਦਾ ਟਰੈਵਲ ਕਰਨ ਡਿਆ, ਸਿੰਗਲ ਟਾਇਰ ਤੇ। ਆਹ ਵੇਖੋ, ਕੰਨਿਆਕੁਮਾਰੀ ਤੋਂ ਪਹੀਆ, ਇੱਕ ਪਹੀਏ ਤੇ ਮੁੰਡਾ ਟਰੈਵਲ ਕਰਦਾ ਵਾ। ਹੋਰ ਠੀਕ ਠਾਕ ਜੀ? ਗੁੱਡ। ਪਹਿਲਾਂ ਦੱਸ ਦਈਏ, world record ਆ ਜੀ all India without front wheel cycle ride. ਇਹਦੀ ਮੁੰਡੇ ਦੀ ਆਈਡੀ ਹੈਗੀ ਆ ਸੰਦੀਪ ਹੈ Sunny Suneed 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 D B Z.
Sunny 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 D
WhatsApp ਵੀ ਆਪਣਾ, YouTube ਵੀ ਤੇ Instagram ਵੀ ਇਹ I D ਆ। ਤੇ ਆਓ ਅੱਜ ਮਾੜੀ ਜਿਹੀ ਮੁਲਾਕਾਤ ਕਰਨੇ ਆ ਵੀਰ ਨਾਲ। ਹੋਰ ਠੀਕ ਠਾਕ ਜੀ?
अच्छा है।
ਕਿ ਕਿਤਨੇ ਦਿਨ ਇਹ?
अभी दो सौ सिक्सटीन
ਸੋਲਾਂ
One six.
ये स्टार्ट कहाँ से किया है? kanyakumari से।
kanyakumari से, केरला से।
kanyakumari से स्टार्ट किया है सोलह सोलह दिन पहले।
तो हाँ, सवा दिन।
ते आप पहुंचोगे
पठानकोट। मैं कश्मीर जा रहा हूँ, लद्दाख।
लद्दाख वाया
उमलिंगला, उमलिंगला।
पिंगला, उधरों जाना वा अपना मनाली,
हाँ, लद्दाख खरदुंगला मालूम है आपको?
हाँ खारदुंगला, खारदुंगला तक जाना है।
उसका।
तेरी वाया जाएगा मनाली की या श्रीनगर?
नहीं नहीं, हम श्रीनगर
ये क्या लिखा है? जी टू।
ठीक है, हमारा हमारा दोस्त है थोड़ा इसका मेमोरी के साथ।
मेरी पंजाबी आती है थोड़ी बहुत, पंजाबी थोड़ी बहुत।
थोड़ी थोड़ी समझते हैं।
मैं पंजाबी च बोलना भी मेरी वीडियो सफल हो गई है, हमारी वीडियो सफल हो गई है आपको वीडियो में डालकर। हम घर से वैसे ही निकले थे one day one day ride.
हाँ, आप किधर किधर जा रहे हैं?
हम जा रहे हैं, यहीं जा रहे हैं पठानकोट के पास। ते मैं मैंने ये वीडियो देखी थी आपकी, मेरा ख्याल है अमृतसर में शायद।
हाँ, अमृतसर में दो दिन पहले।
हाँ बनी ना, फेसबुक पर देखी थी, फेसबुक ते मेरा दिमाग में और जब मैं देखा ना भी एक पहिए से ये ये है ना जिसको कह सकते हैं ਆਪਾਂ आलोकार, कोई चीज विशेष चीज होती है।
न्यू, न्यू, न्यूज़ चैनल है।
एक पहिए में आज तक मैंने किसी को नहीं देखा।
बस ये फर्स्ट टाइम है। ये ना, इतना दूर साइकिल में फर्स्ट टाइम है।
हाँ फर्स्ट टाइम है ना ਵਰਲਡ। ਵੇਖੋ ਜੀ, ਦੁਨੀਆ ਵਿੱਚ ਪਹਿਲੀ ਵਾਰੀ ਇਦਾਂ ਹੋਇਆ ਵਾ ਵੀ ਮੁੰਡਾ ਜਾ ਰਿਹਾ ਇੱਕ ਪਹੀਏ ਤੇ, ਦੂਜਾ ਪਹੀਆ ਹੀ ਨਹੀਂ ਹੈ। ਸਾਈਕਲ ਗੇਅਰਾਂ ਵਾਲਾ ਵਾ। ਤਾਂ ਮੈਂ ਲਾਗੋਂ ਵਿਖਾਉਣਾ ਥੋੜਾ ਸਾਈਕਲ, ਸਾਈਕਲ ਨੂੰ ਐਂ ਜ਼ੂਮ ਕਰਕੇ ਵਿਖਾਉਣਾ ਚੰਗੀ ਤਰ੍ਹਾਂ। ਆਹ ਵੇਖੋ, ਆਹ ਵੀਰ ਦਾ ਨਾਮ ਆ ਸਨੀਤ, ਤੇ ਆਹ ਮੁੰਡੇ ਨੇ ਗੇਅਰ ਪਾਏ ਆ।
सनीत।
ਚੱਪਲ ਮੁੰਡੇ ਨੇ ਸਿੰਪਲ ਪਾਈ ਤਾਂ ਕਿ ਲਾਉਣੀ ਪੈਂਦੀ ਹੈ ਨਾ, ਲਾਉਣੀ ਪੈਂਦੀ ਹੈ ਨਾ।
नहीं नहीं, शू है, <laughs> शू है, चप्पल अच्छा है।
ਆਹ ਵੇਖੋ ਇੱਥੇ ਪਹੀਆ।
आपको बाथरूम यूज भी करेगा और राइडिंग भी करेगा।
ਹੂੰ ਬਿਲਕੁਲ ਸਹੀ ਬਾਤ ਹੈ। ਤੇ ਆਹ ਵੇਖੋ ਮੁੰਡੇ ਦਾ ਗਰਾਰੀਆਂ, ਇਦਾਂ ਸਾਈਕਲ ਦਾ ਸਾਰਾ ਮਾਹੌਲ ਚੱਲ। ਚਲੋ ਠੀਕ ਆ ਵੀਰ, ਬਹੁਤ ਵਧੀਆ, ਬਹੁਤ ਵਧੀਆ।
ठीक है,
ਤੇ ਇਹ ਉਮੀਦ ਹੈ ਵੀ ਇਹ ਵਰਲਡ ਰਿਕਾਰਡ ਟੁੱਟਣਾ ਵੀ ਨਹੀਂ ਹੈ ਮੇਰੇ ਹਿਸਾਬ ਨਾਲ ਇਹ, ਕਿਉਂਕਿ ਕਿਸੇ ਕੋਲ ਸਾਈਕਲ ਚੱਲਣਾ ਹੀ ਨਹੀਂ।
world record है,
ਚਲੋ ਹੈ ਨਾ,
world world record.
okay, ਕਰੋ ਸਟਾਰਟ ਸਾਈਕਲ ਆਪਣਾ, ਮੈਂ ਵਿੱਚ ਉਹ ਵੀ ਕਵਰ ਕਰ ਲਾਂ।
आपका नाम? आपका नाम?
ਮੇਰਾ ਨਾਮ ਕਰਮਜੀਤ ਸਿੰਘ, ਹਾਂ, K S D films ਮੇਰਾ ਚੈਨਲ ਹੈ।
करमजीत सिंह। मेरा नाम ओके, ठीक है, बहुत धन्यवाद, thank you.
ਹੂੰ ਹਾਂ ਠੀਕ ਹੈ ਜੀ।
हम जा रहे हैं, बाय।
ਦੇਖੋ ਜੀ ਮੁੰਡਾ ਲੱਗਾ ਸਟਾਰਟ ਕਰਨ। ਲਓ ਜੀ, ਓਕੇ ਜੀ, ਓਕੇ। ਵੇਖਿਆ ਵੱਲਾ ਕੰਮ ਸਾਰਿਆਂ ਨੇ, ਇਹੋ ਜਿਹਾ ਰਿਕਾਰਡ ਨਹੀਂ ਟੁੱਟ ਸਕਦਾ ਜਿਹੜਾ ਬਣ ਜਾਣਾ ਵਾ। ਆਹ ਜਾਣ ਡਿਆ ਵੀਰ।
ਸਾਡੇ ਮਾਸਟਰ ਅੱਗੇ ਆ, ਮਾਸਟਰ ਨੂੰ ਵੀ ਤਾਂ ਦਰਸ਼ਨ ਕਰਾਉਂਦੇ ਆ। ਲਓ ਜੀ, ਆ ਮਾਸਟਰ ਸਾਹਿਬ ਰੋਕ ਗਏ ਆਪਾਂ। ਇੱਥੇ ਲੰਗਰ ਲੱਗਾ, ਚਾਹ ਦਾ ਲੰਗਰ ਲੱਗਾ ਵਾ। ਉਹ ਸਾਈਕਲ ਵਾਲਾ ਵੀ ਆ ਰਿਹਾ, ਮੈਂ ਮਾਸਟਰ ਨੂੰ ਵਿਖਾਉਂਦੇ ਆ। ਮਗਰ ਇੱਕ ਮੁੰਡਾ ਮੁੰਡਾ ਆਉਣ ਡਿਆ ਇੱਕ ਕੰਨਿਆ ਕੰਨਿਆਕੁਮਾਰੀ ਤੋਂ ਇੱਕ ਟਾਇਰ ਤੇ, ਸਾਈਕਲ ਦੇ ਇੱਕ ਟਾਇਰ ਤੇ ਆ ਗਿਆ।
ਅੱਛਾ ਜੀ,
ਬਸ ਲਾਗੇ ਆ ਗਿਆ, ਮੈਂ ਰੁਕਿਆ ਆਇਆ ਲਾਗੇ।
ਅੱਛਾ
ਉਹਨੇ ਜਾਣਾ ਵਾ ਗਾਂ ਲੇਹ ਲਦਾਖ ਤੋਂ ਵਿਆਹ ਅਗਲੇ ਬੰਨੇ। ਆਹੋ, ਇੱਕੋ ਟੇ ਇੱਕੋ ਪਹੀਏ ਤੇ ਆ।
ਅੱਛਾ ਜੀ, ਅੱਛਾ ਜੀ, ਕੀ ਬਾਤ।
world record ਬਣਾਇਆ ਉਹਨੇ। ਆਹ ਅੱਧੇ ਕੁ ਕਿਲੋਮੀਟਰ ਤੇ ਹੀ ਆ। ਆਹੋ, ਅਸੀਂ ਅਸੀਂ ਚਾਹ ਛਕੀ ਇਹਦੇ ਨਾਲ ਮੈਂ ਚਲ ਮੁੰਡੇ ਲਾ ਕੇ ਫਿਰ ਦਸ ਮਿੰਟ ਖਲੋਂਦੇ ਆ। ਹੂੰ ਮੁੰਡਾ ਆ ਗਿਆ ਜੀ, ਮੁੰਡੇ ਨੂੰ ਚਾਹ ਛਕਾ ਛਕਾਓ ਚਾਹ।
ਵਾਹ ਵਾਹ।
ਇਹਨੂੰ ਕਹਿੰਦੇ world record.
Kanyakumari to Kashmir.
ਮੈਂ ਇੱਕ ਟਾਇਰ ਤੇ ਆਉਂਦਾ ਸੋਲਾਂ ਦਿਨਾਂ ਚ ਆਇਆ ਕੰਨਿਆਕੁਮਾਰੀ।
ਹੈਂ, ਆਹੋ, ਰਿਕਾਰਡ ਬਣਾਓ ਤੇ ਇਦਾਂ ਬਣਾਓ ਜਿਹੜਾ ਟੁੱਟੇ ਨਾ। ਰਿਕਾਰਡ ਇਦਾਂ ਰੱਖੋ, ਰਿਕਾਰਡ ਹੋਵੇ ਤੇ ਆ ਹੋਵੇ। ਸਾਡਾ ਕੋਈ ਇਰਾਦਾ ਬਣਿਆ ਵੀ ਆਪਾਂ ਸੇਵਾ ਭੇਜੀਏ ਗੁਰਦੁਆਰਾ ਸ੍ਰੀ ਪੱਥਰ ਸਾਹਿਬ, ਤੇ ਅਸੀਂ ਸੇਵਾ ਭੇਜੀ। ਮਗਰ ਮੇਰੇ ਕੋਲ ਹੋ ਨਹੀਂ ਸਕਦਾ, ਸੇਵਾਵਾਂ ਇਕੱਠੀਆਂ ਹੋ ਗਈਆਂ ਜਿਨ੍ਹਾਂ ਨੇ ਸਾਰਿਆਂ ਨੇ ਨਾ ਸੇਵਾ ਭੇਜੀ ਹੈ। ਮੁੰਡੇ ਨੂੰ ਪੱਤੀ ਲੈ ਕੇ ਦੇ ਦਿੱਤੀ ਹੈ। ਪੰਜਾਬੀ ਨਹੀਂ ਪੜ੍ਹਨੀ ਆਉਂਦੀ, ਆਪਾਂ ਅੰਗਰੇਜ਼ੀ ਵਿੱਚ ਜਾਂ ਹਿੰਦੀ ਵਿੱਚ ਲਿਖਤਾ ਵਾ ਗੁਰਦੁਆਰਾ ਸ੍ਰੀ ਪੱਥਰ ਸਾਹਿਬ, ਤੇ ਉਹ ਸੇਵਾ ਸਾਡਾ ਇਰਾਦਾ ਵੀ ਸਾਡੀ ਉੱਥੇ ਪਹੁੰਚ ਜੇ। ਹੈਰਾਨੀ ਵਾਲੀ ਗੱਲ ਇਹ ਆ, ਸੋਲਾਂ ਦਿਨਾਂ 'ਚ ਮੁੰਡਾ ਜਿਹੜਾ ਵਾ ਉੱਥੋਂ ਆ ਗਿਆ ਵਾ ਕੰਨਿਆਕੁਮਾਰੀ ਤੋਂ, ਉਹ ਵੀ ਇੱਕ ਟਾਇਰ ਤੇ। ਕਿਸੇ ਨੂੰ ਇੱਕ ਟਾਇਰ ਵਾਲਾ ਸਾਈਕਲ ਦਈਏ, ਉਹਨੇ ਕਹਿਣਾ ਤੂੰ ਮੈਨੂੰ ਗਾਲ ਕੱਢਣ ਡਿਆ ਵਾ, ਇੱਕ ਟਾਇਰ ਵਾਲਾ ਸਾਈਕਲ ਕੀ ਆ, ਦੋ ਪਹੀਏ ਤੇ ਲਾ। ਉਹ ਇੱਕ ਪਹੀਏ ਲੈ ਕੇ ਤੁਰ ਪਿਆ ਵਾ। ਹੁਣ ਮਸਲਾ ਇਹ ਬਣਿਆ ਵਾ ਵੀ ਬੰਦਾ ਕਹਿੰਦਾ ਵੀ ਮੇਰੀ ਵੀਡੀਓ ਇੱਕ ਸ਼ਾਰਟ ਬਣਾ ਦਿਓ, ਤੇ ਪੱਗਾਂ ਵਾਲੇ ਬੰਦੇ ਇਕੱਠੇ ਕਰਨੇ ਸਾਰੇ। ਪੱਗਾਂ ਵਾਲੇ ਬੰਦੇ ਝੱਕਣ ਡੇ, ਸ਼ਰਮਾਉਣ ਡੇ ਆ, ਤੇ ਪੱਗਾਂ ਤੇ ਹੈ ਵੀ ਥੋੜ੍ਹੀ ਜਿਹੀ ਹੁਣ। ਇਹ ਵੀ ਹੁਣ ਅੱਧ ਗਤੀ ਸਾਡੀ, ਤੇ ਉਹ ਵਿਚਾਰਾ ਪੱਗਾਂ ਵਾਲੇ ਬੰਦੇ ਲੱਭਣ ਡਿਆ। ਤੇ ਹੁਣ ਇਹਦੀ ਸ਼ਾਰਟ ਵੀਡੀਓ ਇੱਕ ਬਣਾਉਣ ਲੱਗਾ ਵਾਂ, ਤੇ ਤੇ ਪਰ ਬੰਦੇ ਜਿਹੜੇ ਸ਼ਰਮਾਈ ਜਾਣ ਡੇ ਆ, ਇੱਦਾਂ ਦਾ ਮਸਲਾ ਵਾ। ਬਾਬੂ ਆ ਜਾਓ, ਆ ਜਾਓ। ਐ ਦੋ ਬਸ ਐ ਮਾਸਾ ਕਰਦਾ ਨਾ ਮਾੜਾ ਜਿਹਾ ਉਹਦੇ। ਯਾਰ ਉਹਨੂੰ ਉਹ ਪੰਜਾਬ ਦਾ ਥੋੜਾ ਉਹਨੂੰ ਮਾਣ ਜਿਹਾ ਵੀ ਮੈਂ ਪੰਜਾਬ ਆਇਆ, ਪੱਗਾਂ ਵਾਲੇ ਬੰਦੇ ਹੁੰਦੇ ਆ। ਹੂੰ ਇੱਦਾਂ ਦਾ ਮਸਲਾ ਵਾ।
ਲਓ ਜੀ, ਬੰਦੇ ਚਾਅ ਪੂਰਾ ਕਰਤਾ ਵਾ। ਲਓ ਜੀ, ਬੰਦੇ ਚਾਅ ਪੂਰਾ ਕਰਤਾ ਵਾ। ਬਸ ਇੰਨੀ ਕੁ ਗੱਲ ਸੀ, ਬਸ ਇੰਨੀ ਕੁ ਗੱਲ ਸੀ। ਸਾਰੇ ਖੁਸ਼ ਹੋ ਗਏ ਆ, ਸਾਰੇ ਖੁਸ਼ ਹੋ ਗਏ ਆ। ਚਲੋ ਬੰਦੇ ਨੂੰ ਵੀਡੀਓ ਭੇਜ ਦਿੰਦੇ WhatsApp ਤੇ ਫਿਰ।
हमारा नंबर और आप हाँ, बोलो nine eight nine five double eight
Nine eight nine five double eight. ਮੈਨੂੰ ਨਾ WhatsApp 'ਤੇ ਕੁਝ ਕੁਝ ਭੇਜੋ, ਹੈਲੋ ਹਾਈ ਕੋਈ, ਹਾਂ ਭੇਜੋ, ਇਹਨੇ ਫੇਰ ਸਕੈਨ ਕਰਨਾ।
हाँ।
ਓਕੇ ਓਕੇ, ਆ ਰਿਹਾ ਆ ਰਿਹਾ, ਓਕੇ। ਸਾਡੇ ਕੋਲ ਜਾਣਾ ਹੀ ਕਿਤੇ, ਕੋਈ ਜਾਇਆ ਨਹੀਂ ਗਿਆ ਸੱਚੇ।
अच्छा अच्छा
ਤੇ ਅੱਜ ਹੁਣ ਹਾਂ ਸੋਚਿਆ ਵੀ ਕੀੜਾ ਇੱਧਰ ਠੰਡਾ ਕਰਨੇ ਮਾਸਾ, ਇਹ ਸੋਚਿਆ ਸੀ।
अच्छा अच्छा ठीक है ठीक है।
ਇਹ ਮੁੰਡਾ ਮੁੰਡਾ ਮਿਲ ਪਿਆ ਮੈਨੂੰ ਇੱਥੇ, ਇੱਥੇ ਮਿਲ ਪਿਆ ਮੈਨੂੰ ਆਇਆ ਮੁੰਡਾ।
अच्छा
ਇਹਦੀ ਮੈਂ ਵੀਡੀਓ ਵੇਖੀ, ਦਰਬਾਰ ਸਾਹਿਬ ਆਇਆ ਸੀ ਇੱਕ ਪਹੀਏ ਤੇ।
अच्छा अच्छा ठीक ठीक
ਤੁਸੀਂ ਅੰਮ੍ਰਿਤਸਰ ਤੋਂ ਹੀ? ਅੰਮ੍ਰਿਤਸਰ ਤੋਂ?
ਨਹੀਂ, ਅਸੀਂ ਇੱਥੇ ਹੀ ਆਪਣੇ ਧਾਰੀਵਾਲ ਤੋਂ, ਇਹ ਸਾਹਿਬ ਮਾਰਟਿਨ ਗੁਰਦਾਸਪੁਰ ਤੋਂ।
धन्यवाद। अच्छा।
ਚਲੋ ਠੀਕ ਹੈ ਜੀ, ਓਕੇ ਜੀ। ਉਹ ਪੈਂਡਾ ਬਥੇਰਾ ਗੱਡੀ ਜਾਂਦਾ ਵਾ। ਇਹ ਆਪਾਂ ਲਾਈ ਆ ਪੀ ਬੀ ਜ਼ੀਰੋ ਵਨ ਢਾਬਾ, ਇੱਕ ਬੜਾ ਸੋਹਣੀ ਲੋਕੇਸ਼ਨ ਬਣੀ ਆ, ਖੂਬਸੂਰਤ ਲੋਕੇਸ਼ਨ ਆ। ਟੋਲ ਪਲਾਜ਼ਾ ਪਠਾਨਕੋਟ ਵੱਲ ਲੰਘਦਿਆਂ ਸਾਰ ਹੀ, ਪਠਾਨਕੋਟ ਤੋਂ ਪਹਿਲਾਂ ਜਿਹੜਾ ਬ੍ਰਿਜ ਆਉਂਦਾ ਵਾ, ਝਾਖੋ ਲਾੜੇ ਦਾ ਬੋਰਡ ਲੱਗਾ ਇੱਥੇ ਮਿਲਦਾ ਵਾ। ਤੇ ਵਧੀਆ ਲੋਕੇਸ਼ਨ ਆ। ਇਹ ਵਾਹਵਾ ਚਿਰਾਂ ਦੀ ਮੇਰੇ ਦਿਮਾਗ ਚੱਲਣ ਡਈ ਤੇ ਅੱਜ ਮੈਂ ਸੋਚਿਆ ਵੀ ਇੱਥੇ ਬ੍ਰੇਕ ਲਾ ਦੇਣ, ਨਾਲੇ ਫੈਸਲਾ ਕਰਨੇ ਵੀ ਇੱਥੋਂ ਗਾਂਹ ਜਾਣਾ ਵਾ ਜਾਂ ਇੱਥੇ ਰਹਿਣਾ ਵਾ ਜਾਂ ਕੀ ਕਰਨਾ, ਅਸੀਂ ਇਹ ਚੀਜ਼ ਵੇਖ ਲੈਂਦੇ ਆ। ਪਰੌਂਠਾ ਪਰੌਂਠਾ ਆ ਜਾ ਆ ਜਾ, ਲੰਘ ਗਿਆ ਲੰਘ ਗਿਆ। ਮੁੰਡੇ ਨੂੰ ਚਲੋ ਪਰੌਂਠਾ ਖਵਾ ਦਿੰਨੇ ਆ। ਬਥੇਰਾ ਰਿਕਾਰਡ ਆ, ਪੈਸੇ ਨਹੀਂ ਫੜਦਾ।
ਆਹ ਇਹਨਾਂ ਨੇ ਕਿ ਭੈਣ ਕਿੱਦਾਂ ਆਉਂਦੇ।
ਧੱਕੇ ਨਾਲ ਸੰਗਤ ਨੇ ਜਿਹੜੇ ਪੈਸੇ ਫੜਾਏ ਨਾ, ਉਹ ਫੜਦਾ ਨਹੀਂ, ਧੱਕੇ ਨਾਲ ਫੜਾਏ ਆ। ਤੇ ਮੁੰਡੇ ਪਰੌਂਠਾ ਖਵਾ ਦਿੰਨੇ ਆ। ਆਹ ਵਾ ਜੀ ਸਾਡੀ, ਆਹ ਵੇਖੋ ਮੇਰੀ ਆਹ ਟੀ-ਸ਼ਰਟ ਵੇਖੋ, ਮੈਂ ਮੰਗਾਈ ਸੀ ਐਮਾਜ਼ੋਨ ਤੇ, ਲਿਖਿਆ ਸੀ ਮੁਸਾਫਰ।
ਆਹੋ ਕਦ
ਉਹਨਾਂ ਕੁੱਤੇ ਦੇ ਵੱਡਿਆਂ ਨੇ ਵੇਖੋ ਭੇਜਤਾ ਵਾ, ਲਿਖਿਆ ਵਾ ਅੰਗਰੇਜ਼ੀ ਟਰੈਵਲ।
ਟਰਵਲ ਟਰਵਲ
ਸਾਈਜ਼ ਠੀਕ ਆ ਤਾਂ ਕਰਕੇ ਮੈਂ ਰੱਖ ਲਈ ਆ ਪੈਸੇ, ਪਰ ਐਮਾਜ਼ੋਨ 'ਚ ਮੈਂ ਚੀਜ਼ਾਂ ਵੇਖਿਆ ਵਾ, ਮੰਗਾਈ ਦਾ ਕੁਛ ਆ।
ਮੈਂ ਆਹ ਲਈ ਆ ਪੰਜ ਸੌ ਦੀ।
ਇਹ ਕਿੱਥੋਂ ਮੰਗਾਈ ਆ?
ਇੱਥੋਂ ਲਈ ਅੰਬੇ ਵਾਲੇ ਕੋਲ ਪੰਜ ਸੌ ਦੀ।
ਅੱਛਾ ਅੱਛਾ, ਤੇ ਸਾਈਜ਼ ਠੀਕ ਆ, ਕੱਪੜਾ ਠੀਕ ਆ, ਤਾਂ ਮੈਂ ਰੱਖ ਲਈ ਆ, ਨਹੀਂ ਤੇ ਵੈਸੇ ਰੱਖਣ ਯੋਗ ਉਹਨਾਂ ਦੇ ਕੰਮ ਨਹੀਂ ਹੈਗੇ, ਕਿਉਂਕਿ ਮ- ਮ- ਬੜੀ ਵਧੀਆ ਲਿਖਿਆ ਸੀ ਮੁਸਾਫਰ, ਬੜਾ ਸ਼ਾਨਦਾਰ ਲਿਖਿਆ ਸੀ।
ਸਵਿਸ।
ਉਹ ਮੈਂ ਮੰਗਾਈ ਤੇ ਸਾਰਾ ਕੰਮ ਖਰਾਬ ਕਰਤਾ ਉਹਨਾਂ ਨੇ। ਉਹ ਮੁੰਡਾ ਆ ਗਿਆ ਵਾ, ਇਹਨੂੰ ਵੀ ਪਰੌਂਠਾ ਖਾ ਖਾਂਦੇ ਤੇ ਅਸੀਂ ਵੀ ਖਾਂਦੇ ਆ, ਤੇ ਫਿਰ ਇੱਥੋਂ ਆਪਾਂ ਨਿਕਲਾਂਗੇ।
अकेले जा रहा है बोले।
ਨਹੀਂ ਅੱਜ ਉਹ ਜਿਹੜਾ ਗੁਰਦੁਆਰਾ ਸਾਹਿਬ ਹੈ ਥੋੜ੍ਹੀ ਜਿਹੀ ਅੱਗੇ ਨਾਲੇ ਮੁੜ ਕੇ ਆ, ਤੇ ਇੱਥੇ ਤੁਹਾਡਾ ਨਾਸ਼ਤਾ ਹੋ ਜਾਊਗਾ ਤੇ ਗਾਂਹ ਜਾਣ ਵਾਲੇ ਬਣੋਗੇ।
ਉਹ ਟਾਈਮ ਲੱਗ ਜਾਣਾ, ਟਾਈਮ ਹੋ ਰਸ਼ ਬਣਾਉਣਾ ਯਾਰ ਤੇ ਰਸ਼ ਬਣਾਉਣਾ ਨਹੀਂ ਟਾਈਮ।
ਹੈਂ, ਆਹੋ, ਇੱਕ ਸਾਈਕਲ ਹਰ ਜਗ੍ਹਾ ਮੁੱਦਾ ਬਣ ਡਿਆ, ਇੱਕ ਟਾਇਰ ਜਿੱਥੇ ਜਿੱਥੇ ਜਾਂਦਾ ਨਾ ਸਾਰੇ ਟਾਇਰ ਵੇਖ ਕੇ ਹੈਰਾਨ ਹੋ ਜਾਂਦੇ ਵੀ ਟਾਇਰ ਕਿੱਥੇ ਗਿਆ।
World record all India without
ਏਦਾਂ ਜਾ ਕੇ ਖਿਲਾਰ ਦਿੰਦਾ ਵਾ, ਜਦੋਂ ਖਿਲਾਰ ਦਿੰਦਾ ਲੋਕੀ ਡਾਇਰੈਕਟ ਸੁਣਨ ਹੋ ਜਾਂਦੇ ਆ ਵੀ ਵੀ ਬੰਦਾ ਇਹ ਲੱਗਿਆ ਵਾ ਕਿ ਜਾਂ ਸਾਈਕਲ ਇਹ ਲੱਗਿਆ ਵਾ ਕਿ ਜਾਂ ਹੋ ਗਿਆ ਵਾ।
cycle ride. आए
ਇਹ ਤਾਂ ਬੰਦਾ ਟੂਰ ਟਰੈਵਲ ਕਰਦੇ ਆ ਵਾ।
चले गए।
ਇੱਕ ਟਾਇਰ ਤੇ ਦੇਖ ਲਓ।
ਭੁਲੇਖਾ ਲੱਗ ਗਿਆ ਸੋਲਾਂ ਸੋਲਾਂ ਦਿਨ ਨਹੀਂ, ਮੈਂ ਵੀ ਹੈਰਾਨ ਆ ਸੋਲਾਂ ਝੱਟ ਆ ਗਿਆ ਸੀ ਮੋਟਰਸਾਈਕਲ ਤੇ, ਚੌਹਾਂ ਦਿਨਾਂ 'ਚ ਆ ਜਾਂਗੇ। ਦੋ ਸੌ ਸੋਲਾਂ ਦਿਨ ਹੋ ਗਏ ਮੁੰਡੇ ਨੂੰ ਤੁਰੇ ਨੂੰ ਕੰਨਿਆਕੁਮਾਰੀ ਦੇ, ਦੋ ਸੌ ਸੋਲਾਂ ਦਿਨ
अच्छा, बाइक भी चलेगा,
बाइक भी ऐसे चलेगा?
ਕਾਫੀ ਹੈ।
बाइक भी एक टायर पे।
हाँ हाँ
बाइक लीगल है ये। ये ये पानी के
अभी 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 आपको कितना भी दो दो महीने और लग जाएंगे ऐसे ही।
नीचे बैग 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 में अब देखे कैंसर पेशेंट में थोड़ा ऐसा वाला बैग है,
अच्छा अच्छा,
हाँ हाँ पाउच पाउच होता है, पाउच
उसका अंदर पानी डालेगा, हमको
जहाँ से। अच्छा,
दो लीटर का होता है, दो लीटर का।
राइडिंग का साथ, हाँ राइडिंग के साथ पीने का।
हाँ हाँ, साथ साथ वो जैकेट वाला भाई तो जैकेट
हमको नहीं रुकते का
ਹਜ਼ਾਰ ਰੁਪਏ ਦਾ ਮਰ ਮਰ ਜਾਂਦਾ।
अभी थोड़ा गिर गया अंदर,
गिर गया, फट गया।
ਅੱਛਾ,
पूरा सामान बैग में डालेगा तो पूरा।
ਹੂੰ।
अभी पंजाब से मैं गुरुद्वारा मंदिर किधर मिलेगा उधर जाते हैं। पहले हम हमारे साथ पूरा सामान हम बनाए, रात में हम बनाए, सुबह में हम होटल में खाते।
तो बनाने का सामान रखा हो साथ में?
अकेले
अकेले ही है।
बनाते खुद ही किसमें बनाते हो? बनाना कैसे?
मतलब
खाना।
सामा- खाना बनाने का सामान रखा हुआ आपने?
हाँ पूरा सामान है अंदर। केरला चावल भी है और ओट्स मालूम है आप, आपको? ओट्स ओट्स मालूम? हाँ ओट्स बनाए और मैगी।
हाँ, और और हाँ।
सामान पूरा उसके अंदर अंदर।
केरला से आए आप सीधा?
केरला कन्याकुमारी से। सात महीना हो गया।
ਹੂੰ ਹੂੰ।
सात महीना हो गया, तो अब तीन महीने और लग जाएंगे आपको।
नहीं नहीं, अभी एक महीने में उधर पहुंचा जी।
श्रीनगर पहुंच।
ਦੇਖੋ, ਮੁੰਡੇ ਨਾਲ ਬੈਠੇ ਆ, ਮੁੰਡੇ ਨਾਲ ਬੈਠੇ ਆ ਤੇ ਮੈਂ ਇਹ ਮੁੰਡਾ ਵੀਡੀਓ ਵਿਖਾਉਣ ਡਿਆ ਮੈਨੂੰ।
इंडिविजुअल नहीं है कुछ ना,
ਮੁੰਡੇ ਨੇ ਮੋਟਰਸਾਈਕਲ ਵੀ ਇਹਨੇ ਸੁਨੀਲ ਨੇ ਇੱਕ ਪਹੀਏ ਨਾਲ ਕੀਤਾ, ਸਟੰਟ ਕੀਤੇ ਇੱਕ ਪਹੀਏ ਨਾਲ ਮੋਟਰਸਾਈਕਲ ਦੇ ਬੈਠਾ। ਮੈਂ ਪੁੱਛਣ ਡਿਆ ਵੀ ਕੋਈ ਸਪਾਂਸਰਸ਼ਿਪ ਕਿਸੇ ਕੰਪਨੀ ਵੱਲੋਂ, ਇੱਕ ਰੁਪਈਏ ਦੀ ਕੋਈ ਸਪਾਂਸਰਸ਼ਿਪ ਕਿਸੇ ਕੰਪਨੀ ਨੇ ਕੀਤੀ? ਤੇ ਆਪਣੇ ਕੇਰਲਾ ਦੇ ਕੇਰਲਾ ਦਾ ਮੁੰਡਾ, ਉਹਦੇ ਵੱਡੇ ਵੱਡੇ ਜਿਹੜੇ ਮੇਲੇ ਮੂਲੇ ਹੁੰਦੇ ਆ ਨਾ, ਮੇਲੇ ਜੋ ਸਭ ਜੋ ਹੁੰਦੇ ਆ, ਉਹ ਸਭੀ ਸਾਰੇ ਮੇਲਿਆਂ ਮੂਲਿਆਂ ਵਿੱਚ ਇਹਨੇ ਜਾ ਕੇ ਆਪਣੇ ਸਟੰਟ ਕੀਤੇ ਆ ਵੱਡੇ ਵੱਡੇ ਪ੍ਰੋਗਰਾਮਾਂ ਦੇ। ਕਿਸੇ ਕੰਪਨੀ ਨੇ ਕਦੀ ਕੋਈ ਸਪਾਂਸਰਸ਼ਿਪ ਨਹੀਂ। ਇੱਕ ਕੰਪਨੀਆਂ ਕੰਪਨੀਆਂ ਵੀ ਕੀ ਕਰਦੀਆਂ, ਜਿਹੜੀਆਂ ਸਪਾਂਸਰਸ਼ਿਪਾਂ ਜਿਹਨਾਂ ਨੂੰ ਨਹੀਂ ਲੋੜ ਉਹਨਾਂ ਨੂੰ ਦੇ ਦਿੰਦੇ ਆ,
ਉਹਨਾਂ ਦੇ
ये साइकिल का कंपनी में मैं मेल कर दिए, कोई रिस्पॉन्स नहीं है।
ਅਮੀਰਾਂ ਨੂੰ। नहीं, जो जो अमीर जो अमीर होते हैं वो ले जाते हैं, वो वाकबी के दम पे ले जाते हैं स्पॉन्सरशिप।
हाँ। नहीं, हमारे गांव का साथ थोड़ा थोड़ा क्या कैसा वाला।
ਇਹ ਪਿੰਡ ਹੈ ਇਹਨਾਂ ਦਾ, ਪਿੰਡ ਇੱਕ
ਉਹ ਯਾਰ ਮੈਂ ਮੋਟਰਸਾਈਕਲ ਦੇਖੀ।
पॉलिटिकल जो जो पॉलिटिकली बंदे होते हैं, पॉलिटिकल रोल जो वो ले जाते हैं। मेरे कहने का ये मतलब था।
हाँ
हाँ, ਇਹ
ਅੱਛਾ,
उधर आएगा।
ਚੈਨਲ ਦੇਖਣਾ ਮੁੰਡੇ ਦਾ ਚੈਨਲ ਸੁਨੀਲ ਡੀਬੀਜੀ ਡੀਬੀਜੀ ਡੀਬੀਜ਼ੈਡ, ਤੇ ਉਹ ਚੈਨਲ ਵੇਖਿਓ।
ਮੈਂ ਤਾਂ ਕੋਲ ਲੱਗੇ ਉਹ ਆਈ ਐ ਮੋਟਰਸਾਈਕਲ ਨਿਕਲੇ ਘੁੰਮਣ।
ਚੈਨਲ ਦੇ ਉੱਤੇ ਮੋ- ਮੋਟਰਸਾਈਕਲ ਤੇ ਇੱਕ ਪਹੀਏ ਨਾਲ ਸਟੰਟ, ਸਾਈਕਲਾਂ ਤੇ ਕਿੰਨੇ ਹੀ ਆ ਬਹੁਤ।
ਮੈਂ ਤੇ ਮੁੰਡਾ ਇੱਕ ਉਹ ਘਰ ਸਰਦਾਰ ਬਣੀ ਫੌਜੀ ਹੋਇਆ।
ਕੌਣ ਉਹ ਜਿਹੜਾ
ਆਹੋ,
ਦਾ ਹੈਲਮਟ ਆ ਪਹਿਲੇ ਨੰਬਰ ਤੇ ਇਹ ਹੈਗਾ ਵਾ ਬਲੂਟੁੱਥ ਵਾਲਾ।
ਹੈਡ ਬਾਕਸ।
ਹੋਰ ਕਿਹੜਾ ਫੀਚਰ ਹੈ ਜੀ? ਹੈੱਡ ਫੌਕਸ ਇਹਦਾ ਨਾਮ ਆ।
ਆ ਦੇਖੋ, ਆ ਦੇਖੋ, ਕਨੈਕਟ ਜਦੋਂ ਹੈਲਮਟ ਪਾਉਂਦੇ ਬਲੂਟੁੱਥ ਔਨ ਹੋ ਗਿਆ।
ਅੱਛਾ, ਬਲੂਟੁੱਥ ਔਨ ਹੋ ਜਾਂਦਾ ਵਾ।
ਇਹ ਚਾਰਜਿੰਗ, ਹੈਲਮਟ ਚਾਰਜਿੰਗ।
ਚਾਰਜਿੰਗ ਨਾਲ ਹੀ ਆ।
ਆਹ ਤੁਹਾਡਾ ਉਹ ਪਾਵਰ ਪਾਵਰ ਬੈਂਕ ਪਾਵਰ, ਆਪਣਾ ਮੋਬਾਈਲ ਚਾਰਜ ਕਰਨਾ ਹੋਇਆ ਹੈ ਨਾ, ਜਦੋਂ ਚਾਰਜ ਕਰਨਾ, ਚਾਰਜ ਹੋ ਰਿਹਾ, ਰੈੱਡ ਲਾਈਟ ਆ ਰਹੀ।
ਇਹ ਕੀ? ਅੱਛਾ, ਉਹ ਬੈਂਕ ਬੈਂਕ ਉਹ ਲਾਉਣ ਵਾਸਤੇ ਬੈਂਕ ਹੀ ਆ। ਅੱਛਾ, ਮੋਬਾਈਲ ਚਾਰਜ ਕਰਨਾ।
ਜਦੋਂ ਫੁੱਲ ਚਾਰਜ ਹੋ ਜਾਏਗਾ, ਇਹ ਦੇਖ ਲਾਈਟ ਜਗਦੀ ਰਾਤ ਨੂੰ।
ਅੱਛਾ, ਹੂੰ,
ਜਦੋਂ ਫੁੱਲ ਚਾਰਜ ਹੋਏਗਾ ਤੇ ਬਲੂ ਹੋ ਜਾਏਗਾ। ਜਾਂ ਅੰਦਰ ਹੀ ਇਸਕੇ ਸਾਰੇ ਬਲੂਟੁੱਥ ਹੈ, ਸਪੀਕਰ ਹੈ, ਜੇ ਸਵਿਚ ਹੈ ਕਾਲ ਪਿਕਅਪ ਕਰਨ ਲਈ।
നിന്നെ മാത്രം
ਜੇ ਤੁਸੀਂ ਕੋਈ ਸਾਊਂਡ ਲਾ ਰੱਖਿਆ ਅੰਦਰ ਮਿਊਜ਼ਿਕ, ਅੱਗੇ ਪਿੱਛੇ ਗਾਣੇ ਕਰਨ
ਅੱਛਾ,
നീ ആരെയാടാ?
ਲਈ।
ਹੂੰ,
ਇੱਥੋਂ ਰੀਡਾਲ ਹੋ ਜਾਂਦਾ, ਦੋ ਫੋਨ ਅਟੈਚ ਹੋ ਜਾਂਦੇ ਆ।
ਅੱਛਾ।
ਹਾਂ, ਇਹ ਡਬਲ ਵਾਈਜ਼ਰ ਇਹ ਨਾਲ ਹੀ ਲੱਗਾ ਬਣ ਕੇ।
ਆ ਕੀ ਆ? ਆ ਕੀ ਆ?
ਇਹ ਕੀ ਹੋਇਆ?
ਕਵਰ ਜੇ, ਕਵਰ ਆ, ਕੁਛ ਹੈਗਾ ਜੀ ਭਾਜੀ।
ਹੈ ਇਹ ਨਿਕਲਦਾ ਹੋਣਾ, ਇਹ ਇਹ ਖੁੱਲ੍ਹਣ ਵਾਲਾ ਹੋਣਾ।
ਇਹ ਤੁਹਾਡਾ ਖੁੱਲੂਗਾ, ਖੋਲ੍ਹਣ ਵਾਲਾ ਜੇ। ਹਾਂ,
ਡਬਲ ਵਾਈਜ਼ਰ ਹੈ, ਧੁੱਪ 'ਚ ਤਾਂ ਵਾਟਰਪ੍ਰੂਫ, ਵਾਟਰਪ੍ਰੂਫ।
ਅੱਛਾ, ਹੂੰ। ਤੇ ਜਿਹੜੀ ਅੰਦਰਲੀ ਉਹ ਨਿਕਲ ਵੀ ਜਾਂਦੀ ਹੈ ਨਾ।
ਹਾਂ, ਇਹਨੂੰ ਵਾਸ਼ੇਬਲ ਹੈ, ਤਾਰ ਕੇ ਕਹਿੰਦੇ ਹਾਂ।
एक्सोर का हेलमेट है आपके यहाँ?
ਹੂੰ, ਆ ਵਾਸ਼ੇਬਲ ਸਾਰਾ ਜਗ੍ਹਾ।
एक्सोर का है?
ਹੈਂ,
एक्सोर
ਕਿੰਨੇ ਦਾ? ਕਿੰਨੇ ਦਾ?
ਇਹ ਹੈਡ ਹੈਡ ਬਾਕਸ
कंपनी एक्सोर एस एम के।
ਕਿੰਨੇ ਦਾ ਵਾ?
ਵੈਸੇ ਤਾਂ ਇਹਦਾ ਰੇਟ ਨਾਈਨ ਥਾਊਜ਼ੈਂਡ ਆ, ਵੀ ਸੇਲ ਲੱਗੀ ਥੀ ਫੋਰਟੀ ਸਿਕਸ ਹੰਡਰਡ।
ਫੋਰਟੀ ਸਿਕਸ ਹੰਡਰਡ। ਚਲੋ ਠੀਕ ਆ।
ਸੋਹਣਾ ਮਾਹੌਲ ਹੈ ਜੀ। ਢਾਬਾ ਫੈਮਿਲੀ ਹੱਟ ਪੀ ਬੀ ਜ਼ੀਰੋ ਇੱਕ, ਝਾਖੋ ਲਾੜੀ ਵਿੱਚ ਮੇਨ ਪੈਂਦਾ ਏ, ਪਠਾਨਕੋਟ ਤੋਂ ਥੋੜ੍ਹਾ ਜਿਹਾ ਪਹਿਲਾਂ। ਤੇ ਬੱਚਿਆਂ ਵਾਸਤੇ ਵੀ ਆ ਵਧੀਆ, ਚਲੋ ਆਹ ਚੀਜ਼ਾਂ ਚੂਜ਼ਾਂ ਜਿਹੀਆਂ ਲੱਗੀਆਂ ਵਾ, ਨਿਆਣੇ ਆਨੰਦ ਪ੍ਰਾਪਤ ਕਰ ਸਕਦੇ ਆ ਇਹਨਾਂ ਝੂਲਿਆਂ ਝਾਲਿਆਂ 'ਤੇ। ਤੇ ਅਸੀਂ ਹੁਣ ਫੈਸਲਾ ਕੀਤਾ ਵਾ ਵੀ ਜਾਵਾਂਗੇ ਬਾਰਡਰ 'ਤੇ, ਬਾਰਡਰ 'ਤੇ ਪਕੌੜੇ ਖਾ ਕੇ ਤੇ ਉੱਥੋਂ ਵਾਪਸ ਆਵਾਂਗੇ। ਹਾਂ ਮਾੜ ਜੀ, ਆਪਣੇ ਹਲਦੀ ਆ
ਕਿਹੜੀ?
ਉਹ ਹੈਂ, ਹਲਦੀ ਨਹੀਂ ਆ?
ਨਹੀਂ ਨਹੀਂ, ਹਲਦੀ ਨਾ ਨਾ, ਹਲਦੀ ਨਹੀਂ।
ਮੈਨੂੰ ਲੱਗਾ ਹਲਦੀ ਆ, ਹਲਦੀ ਨਹੀਂ ਆ। ਆਹ ਜਿਹੜੇ ਬੂਟੇ। ਚਲੋ ਇਹ ਆਪਾਂ ਨਿਕਲੀ ਫਿਰ।
ਆਹੋ, ਬਾਥਰੂਮ ਕਿਹੜੀ ਫੋਨ ਹੋ।
ਅਸੀਂ ਹੁਣ ਫੈਸਲਾ ਇਹ ਕੀਤਾ ਵਾ ਵੀ ਅਸੀਂ ਜਾਵਾਂਗੇ ਬਾਰਡਰ 'ਤੇ, ਜੰਮੂ ਕਸ਼ਮੀਰ ਦੇ ਬਾਰਡਰ 'ਤੇ, ਤੇ ਉੱਥੋਂ ਅਸੀਂ ਪਕੌੜੇ ਖਾ ਕੇ ਤੇ ਵਾਪਸ ਆਵਾਂਗੇ। ਇਹ ਸਾਡਾ ਹੁਣ ਮੇਨ ਫੈਸਲਾ ਹੋਇਆ ਵਾ। ਆਪਾਂ ਉਹ ਰੋਡ 'ਤੇ ਚੜ੍ਹ ਗਏ ਹਾਂ ਤੇ ਉੱਥੇ ਪਹੁੰਚ ਕੇ ਤੇ ਫਿਰ ਗੱਲ ਕਰਦੇ ਹਾਂ। ਮਹਾਰਾਜਾ ਗੁਲਾਬ ਸਿੰਘ।
ਪਹੁੰਚ ਚੁੱਕੇ ਹਾਂ ਅਸੀਂ, ਇੱਕ ਸਟਾਲ ਤੇ ਪਹੁੰਚ ਗਏ ਹਾਂ। ਇਹ ਸਟਾਲ ਕਿਹੜਾ ਵਾ? ਇਹ ਆ ਬਲਦੇਵ ਚਾਟ ਹਾਊਸ। ਅਸੀਂ ਕਹਿ ਤੇ ਪਕੌੜੇ ਉੱਥੇ ਵੰਨ ਸੁਵੰਨੇ ਪ੍ਰਕਾਰ ਦੇ ਹੁੰਦੇ ਆ, ਅਲੱਗ ਅਲੱਗ ਵੈਰਾਈਟੀਆਂ। ਅਸੀਂ ਇੱਕ ਇੱਕ ਵੈਰਾਈਟੀ ਸਾਰੀ ਟੈਸਟ ਕਰਨੀ ਹੈ। ਕਹਿਣ ਦਾ ਇਹਨਾਂ ਕੋਲ ਪਿੱਛੇ ਸਿਸਟਮ ਆ, ਇੱਥੇ ਅਸੀਂ ਬਹਿਣ ਲੱਗੇ ਹਾਂ। ਚਲੀਏ, ਇੱਥੇ ਲੈ ਆਈ ਮੇਰਾ ਵੀ। ਇੱਦਾਂ ਬਣਿਆ ਜੁਗਾੜ। ਹੁਣ ਇਹ ਕਰਾਉਂਦੇ ਆ ਪੈਕ ਹੋਣ ਡਿਆ ਸਾਡੇ 'ਚ ਸਮਾਨ।
ਸ਼ਾਹੀ ਬੈਠੋ, ਛਾਵਾਂ ਬੈਠੋ ਕੁਰਸੀ ਪਰ ਅੰਦਰ।
ਇਹ ਕਹਿੰਦੇ ਜਿੱਥੇ ਮਰਜ਼ੀ ਲੈ ਜਾਓ, ਬਾਅਦ 'ਚ ਤਵੇ ਤੇ ਗਰਮ ਕਰ ਲਓ ਜਾਂ ਓਵਨ ਤੇ ਗਰਮ ਕਰ ਲਓ।
Bread toast.
ਕੜੀ ਦੇ ਪੱਤੇ ਪਾ ਪਾ ਬਣਾਉਂਦੇ ਜੀ।
ਆਹ ਉੱਥੇ ਬੈਠੋ, ਲੈ ਬਿਠਾ ਉਹ ਚੁੱਕ ਕੱਪ ਆਪਾਂ ਉਹ ਦੋਨੇ ਚੁੱਕ। ਕਿੰਨੇ ਪਲੇਟਾਂ ਵਿੱਚ ਬੈਠੋ। ਮਿਰਚੀ ਡਾਲ ਲਈ ਆ।
ਆਪਾਂ ਜੀ ਵੇਖੋ ਸਾਈਕਲ ਵਾਲਾ ਮਿਲ ਲਿਆ ਮੁੰਡਾ ਜਿਹੜਾ ਪਹੀਏ ਤੋਂ ਬਗੈਰ ਹੀ ਲੱਡੇ ਆਪਾਂ ਪੈਕ ਕਰਾ ਲਏ ਆ, ਯਾਨੀ ਕਿ ਪਕੌੜੇ ਪੈਕ ਕਰਾ ਲਏ ਆ। ਆਪਾਂ ਬਿਲਕੁਲ ਜੰਮੂ ਕਸ਼ਮੀਰ ਦੇ ਬਾਰਡਰ ਤੇ ਆ। ਇੱਕ ਬ੍ਰੇਕ ਲਾਈ ਆ, ਵੀਡੀਓ ਖਤਮ ਕਰਾਂਗੇ ਤੇ ਆਪਾਂ ਆਪਣੇ ਘਰਾਂ ਨੂੰ ਜਾਵਾਂਗੇ। ਇਹ ਸਾਡੀ ਵੀਡੀਓ ਹੈ ਜਿਹੜਾ ਅਸੀਂ ਸਮਾਪਤੀ ਕਰਤੀ ਹੈ ਵੇਲੇ ਸਿਰ ਹੀ, ਤੇ ਆਪਾਂ ਹੁਣ ਇੱਥੋਂ ਜਾ ਰਹੇ ਹਾਂ। ਜੇ ਵੀਡੀਓ ਜੇ ਚੰਗਾ ਲੱਗੇ, ਕੋਈ ਪੱਖ ਚੰਗਾ ਲੱਗੇ ਤੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਕਰਿਓ। ਤੇ ਮਾਸਟਰ ਨੂੰ ਆਈ ਆ, ਇਹ ਸਾਡੇ ਮੋਟਰ ਵਾਲੀ ਮਸ਼ਹੂਰ ਮਾਸਟਰ ਹੁੰਦਾ ਤੇ ਕਸ਼ਮੀਰ ਹਾਰਲੇ ਮੇਰਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਹਾਜ਼ਰ ਹੋ ਹਾਜ਼ਰ ਹੋ ਜੀ। ਓਕੇ ਬਾਏ ਜੀ, ਬਾਏ।